ਅੱਜ ਕਰਮਾਂ
ਬੇਫ਼ਿਕਰ ਜਿਹੀ ਹੁੰਦੀ ਸੀ, ਕਹਿੰਦੇ ਸੀ ਸਿਆਣੀ ਬਣ, ਹੁਣ ਕੰਮ-ਕਾਰ ਘਰ ਦੇ ਸਾਂਭ ਲੈ, ਐਵੇਂ ਨਾ ਨਿਆਣੀ ਬਣ। ਖੇਡਾਂ 'ਚ ਗੁੱਡੀਆਂ ਸਜਾਉਂਦੀ ਸੀ, ਕਾਪੀਆਂ 'ਤੇ ਫੁੱਲ ਬੂਟੇ ਵਾਹੁੰਦੀ ਸੀ। ਸੁਪਨੇ ਅੱਖਾਂ ਵਿੱਚ ਬੁਣਦੀ ਸੀ, ਪਰੀਆਂ ਦੀਆਂ ਕਹਾਣੀਆਂ ਸੁਣਦੀ ਸੀ। ਪਰ ਵੇਖੋ ਹੁਣ ਉਹੀ ਧੀ, ਜੋ ਗੁੱਡੀਆਂ ਨਾਲ ਸੀ ਹੱਸਦੀ, ਚੁੱਲ੍ਹੇ 'ਤੇ ਉਹ ਰੋਟੀਆਂ ਪਕਾਉਂਦੀ, ਘਰ ਦੇ ਕੰਮ ਸਾਂਭਦਿਆਂ ਨਹੀਂ ਥੱਕਦੀ। ਜ਼ਿੰਦਗੀ ਨੇ ਜ਼ਿੰਮੇਵਾਰੀ ਸਿਖਾਈ, ਮਾਸੂਮਤਾ ਹੌਲੀ-ਹੌਲੀ ਮਿਟਾਈ। ਪਰ ਉਸਦੇ ਦਿਲ ਦੇ ਅੰਦਰ ਅੱਜ ਵੀ ਮਾਸੂਮ ਬੇਫ਼ਿਕਰ ਕੁੜੀ ਲੁਕਾਈ, ਮਾਸੂਮ ਬੇਫ਼ਿਕਰ ਕੁੜੀ ਲੁਕਾਈ।